ਚਲਾਉਂਦਾ ਕੰਮ ਦਾ ਡੱਕਾ ਨਹੀਂ ਤੇ ਬਾਈ ਨੇ ਘਾਟਾ ਮੱਗਰ ਕੇ ਪੱਖਾ ਲੋਟ ਕਰਨਾ ਤੇ ਪੱਖਾ ਗਿਆ ਮੱਚ। ਹਲੇ ਵਾਹਵਾ ਪਤਾ ਨਹੀਂ ਲੱਗਿਆ ਵੀ ਮੇਰੀਆਂ ਤਾਰਾਂ ਪੁੱਠੀਆਂ ਲਾਉਣ ਮੱਚਿਆ, ਉਹਨੇ ਬਣਾਈ ਨਹੀਂ ਕਿ ਕਿਤੇ ਦੇਣੀ ਪੈ ਜਾਣ ਮੈਨੂੰ।
ਉਹ ਕਿਵੇਂ ਆ?
ਠੀਕ ਹੈ, ਠੀਕ ਹੈ ਜੀ।
ਕਿੱਧਰ ਗਿਆ ਬਾਈ?
ਬਾਈ ਤਾਂ ਕੰਮ ਗਿਆ ਵਾ, ਬਾਹਰ ਗਿਆ ਵਾ। ਦੱਸੋ, ਕਰੋ ਹੁਕਮ, ਕੀ ਕੰਮ ਸੀ?
ਉਹ ਫੋਰਮੈਨ ਦੱਸ ਕਿੱਥੇ ਆ ਯਾਰ?
ਫੋਰਮੈਨ ਤਾਂ ਹੁਣ ਇੱਥੇ ਬਾਈ ਮੈਂ ਹੀ ਆ, ਵੱਡਾ ਵੀ ਤੇ ਛੋਟਾ ਵੀ।
ਤੈਨੂੰ ਤਾਂ ਯਾਰ ਕੀ ਪਤਾ ਹੋਣਾ।
ਨਹੀਂ ਨਹੀਂ ਬਾਈ ਯਾਰ, ਆਹ ਸਾਰਾ ਕੰਮ ਮੇਰੇ ਮੂੰਹ ਨੂੰ ਆਇਆ। ਦਿਨੇ ਮੈਨੂੰ ਪਿੰਡ 'ਚ ਨਹੀਂ ਲੋਕ ਟਿਕਣ ਦਿੰਦੇ ਵੀ ਸਾਡਾ ਪੱਖਾ ਖੜ ਗਿਆ, ਸਾਡੀ ਮੋਟਰ ਦੀ ਤਾਰ ਮੱਚ ਗਈ, ਛੂਟ ਕਰ ਜਾ। ਹੁਣ ਆਹ ਮੱਛੀ ਮੋਟਰ ਮੱਚੀ ਆ ਕਿਸੇ ਦੀ ਬੰਨੀ ਜਾਂਦਾ ਵੀ ਅਗਲਾ ਕਹਿ ਦਿੰਦਾ ਵੀ ਦੁਕਾਨਾਂ ਵਾਲੇ ਸਮਾਨ ਮਾੜਾ ਪਾ ਦਿੰਦੇ ਆ। ਮੈਂ ਤਾਂ ਤੇਰੇ ਸਾਹਮਣੇ ਤਾਰ ਪਾਈ ਹੈ ਨਾ ਪਿਓਰ ਤਾਂਬੇ।
ਆ ਯਾਰ ਮਸ਼ੀਨ ਪਈ ਨੂੰ ਤਾਂ ਸਾਲ ਹੋ ਗਿਆ।
ਉਹ ਨਹੀਂ ਨਹੀਂ ਬਾਈ, ਇਹਦਾ ਚੱਕਰ ਪਤਾ ਕੀ ਹੈ, ਇਹਦਾ ਨਹੀਂ ਮਿਲਿਆ ਸਮਾਨ। ਇਹਦਾ ਸਮਾਨ ਕਰਿਆ ਵਾ ਆਰਡਰ ਮੇਰਾ, ਇਹ ਆਊਗਾ ਬੰਬਿਓਂ। ਇਹਦੇ ਤੇ ਥੋੜਾ ਜਿਹਾ ਟਾਈਮ ਲੱਗ ਗਿਆ, ਕੰਪਨੀ ਹੋ ਗਈ ਬੰਦ।
ਅੱਛਾ,
ਕੰਪਨੀ ਬੰਦ ਹੋਣਾ ਕਰਕੇ ਤਾਂ ਮੇਰੀ ਬੰਦਿਆਂ ਨਾਲ ਸੈਟਿੰਗ ਸੀਗਾ, ਉਹ ਕਹਿੰਦੇ ਅਸੀਂ ਸਮਾਨ ਮੰਗਾ ਦਿੰਦੇ ਆ ਤੈਨੂੰ।
ਇੰਨੇ ਆਟੋ ਸਮਾਨ ਆਉਂਦਾ ਤੁਹਾਡਾ?
ਹਾਂ, ਇਹ ਤਾਂ ਬਾਈ ਮੇਰੇ ਮੂੰਹ ਨੂੰ ਹੀ ਆਉਣਾ।
ਅੱਛਾ ਯਾਰ।
ਹਾਂ, ਤੂੰ ਦੱਸ ਕੰਮ ਕਿਵੇਂ, ਕੀ ਗੱਲਬਾਤ ਦੱਸ ਮੈਨੂੰ, ਹੋਰ ਸੁਣਾ।
ਠੀਕ ਆ ਯਾਰ, ਕੰਮ ਤਾਂ ਫੋਰਮੈਨ ਤੱਕ ਹੀ ਸੀ ਯਾਰ, ਤੂੰ ਮੈਨੂੰ ਤੇਰੇ ਤੇ ਯਕੀਨ ਜਾਂ ਨਹੀਂ ਲੱਗਦਾ।
ਉਹ ਨਹੀਂ ਨਹੀਂ ਬਾਈ ਯਾਰ, ਆਹ ਤੇਰੇ ਸਾਹਮਣੇ ਆ ਦਸ ਕੁੱਲੂ ਪੰਪ ਪਏ ਆ, ਅੱਠ ਦਸ ਪੱਖੇ ਪਏ ਆ, ਆ ਕੂਲਰ ਪਿਆ ਡਾਕਟਰ ਦਾ, ਉਹ ਮਸ਼ੀਨ ਪਈ ਆ, ਉਹ ਕੂਲਰ ਪਿਆ ਗਾ।
ਕੰਮ ਤਾਂ ਯਾਰ ਬਹੁਤ ਆਉਂਦਾ ਹਨਾ।
ਮੋਟਰਾਂ ਮਾ ਹਾਂ, ਉਹ ਤਾਂ ਵੇਖ ਲਾ ਰੋਸ਼ਨਦਾਨ ਭਰੇ ਪਏ ਆ, ਮੈਕਸੀਆਂ ਮੁਕਸੀਆਂ, ਉਹ ਸਟਾਰਟਰ ਲੋਕਾਂ ਦੇ ਆ, ਵੇਖ ਲਾ ਪੱਖੇ ਪੁੱਖੇ।
ਕੰਮ ਤਾਂ ਯਾਰ ਬਹੁਤ ਆ ਤੁਹਾਡੇ ਕੋਲੇ ਫਿਰ।
ਬਾਹਲਾ ਕੰਮ ਆਉਂਦਾ ਬਾਈ, ਪੁੱਛ ਨਾ। ਮੈਂ ਤਾਂ ਮਿਸਤਰੀ ਇਹੋ ਜਾਣਾ, ਧਰਮੋ ਧਰਮੀ ਗੱਲ ਆ ਵੀ ਜਿਹਦੇ ਤੇਰਾਂ ਚੀਜ਼ ਨੂੰ ਪਲਾਸ ਮੈਂ ਲਾਤਾ, ਮੁੜ ਕੇ ਚੀਜ਼ ਨਹੀਂ ਖੜਦੀ।
ਜਾਂ ਫਿਰ ਤੂੰ ਹੀ ਸੈੱਟ ਸੁੱਟ ਕਰ ਗਿਆ, ਤੇ ਤੂੰ ਹੀ ਸੈਟਿੰਗ ਕਰ ਗਿਆ ਬਈ ਇਹ ਕੰਮ ਦੀ।
ਹਾਂ,
ਤੇ ਯਾਰ ਮੈਨੂੰ ਉਹ ਦੇ ਨਾ ਚਾਰ ਦਾ ਉਹ ਕਸਣ ਵਾਲਾ ਉੱਤੇ ਕਲੰਪ ਜਾ,
ਤੂੰ ਹੁਣ ਉਹ ਤੂੰ ਕੀ ਕਰਨਾ?
ਉਹ ਡਰਿਵਲੀ ਤੇ ਉਹੀ ਕੱਸ ਕੇ ਕੱਢਾਂਗੇ ਬਾਹਰ, ਮੇਰੀ ਮੋਟਰ ਸੜ ਗਈ।
ਮੋਟਰ ਤਾਂ ਯਾਰ ਮੈਂ ਸੁਣਿਆ ਇੱਕ ਘਰ ਦੀ ਹੋਰ ਵੀ ਬੱਚਾ ਦੇ ਗਈ ਤੇ ਇੱਕ ਮੈਂ ਬੰਨੀ ਜਾਂਦਾ।
ਬੱਚਾ ਯਾਰ ਮੈਨੂੰ ਬੱਚੇ ਦੀ ਸਮਝ ਨਹੀਂ ਆਉਂਦੀ, ਬੱਚਾ ਕਿਵੇਂ ਦਿੰਦੀ ਆ ਮੋਟਰ?
ਇਹ ਤਾਂ ਬਸ ਤੂੰ ਆਏ ਤੈਨੂੰ ਦੱਸਤਾ ਤਾਂ ਫੇਰ ਸਾਡਾ ਤਾਂ ਕੰਮ ਹੀ ਫੇਲ ਕਰ ਦੇਂਗਾ ਤੂੰ।
ਫਿਰ ਮੇਰਾ ਤਾਂ ਕੋਈ ਹੱਲ ਕਰੋ ਯਾਰ, ਮੈਂ ਤਾਂ ਪਾਣੀ ਨੂੰ ਬੈਠਾ ਯਾਰ।
ਪਾਣੀ ਦਾ ਯਾਰ ਸੂਇਆਂ 'ਚ ਇੰਨਾ ਖਾਲੇ ਭਰੇ ਆਉਂਦੇ ਆ ਲੋਕਾਂ ਦੇ, ਟੈਲਾਂ ਦੇ ਪਾਣੀ ਆ ਗਿਆ ਲੋਕਾਂ ਦੇ।
ਉਹ ਟਾਈਲਾਂ ਦੇ ਤੜਕੇ ਗਿਆ ਸੀ, ਟਾਈਲਾਂ ਤੇ ਪਾਣੀ ਦਾ ਹੱਥ ਧੋਣ ਨੂੰ ਹੈ ਨਹੀਂ ਸੀਗਾ ਯਾਰ, ਗੱਪ ਮਾਰੀ ਜਾਂਦਾ।
ਨਹੀਂ ਯਾਰ, ਸੂਆ ਤਾਂ ਭਰਿਆ ਆਉਂਦਾ ਯਾਰ, ਮੈਂ ਹੁਣ ਸਮਾਨ ਲੈ ਕੇ ਆਇਆ ਯਾਰ ਸ਼ਹਿਰੋਂ।
ਸਾਡੀਆਂ ਟਾਈਲਾਂ ਤਾਂ ਸੁੱਕੀਆਂ ਸੀ, ਹੱਥ ਧੋਣ ਨੂੰ ਪਾਣੀ ਨਹੀਂ।
ਤੇਰੀਆਂ ਕਿਹੜੀਆਂ ਟੈਲਾਂ?
ਉਹ ਟਾਈਲਾਂ ਆਹੀ ਪਾਣੀ ਵਾਲੀਆਂ ਹੋਰ ਯਾਰ, ਪਾਣੀ ਬਿਨਾਂ ਸ਼ੱਕੀ ਹੋਏ ਪਏ ਆ, ਮੋਟਰ ਸੜ ਗਈ ਤੈਨੂੰ ਦੱਸੀ ਜਾਂਦਾ। ਦੱਸ ਜਾਂ ਨਾ ਫੋਰਮੈਨ ਦੱਸ ਜਾਂ ਤੂੰ ਹੱਲ ਕਰ, ਚਾਰ ਦਾ ਪਹਿਲਾਂ ਮੈਨੂੰ ਕਲੰਪ ਦੇ।
ਕਲੰਪ ਤਾਂ ਤੈਨੂੰ ਦੇ ਦੂੰਗਾ, ਹੱਲ ਤਾਂ ਤੇਰਾ ਮੈਂ ਹੀ ਕਰੂੰਗਾ। ਤੂੰ ਮੈਨੂੰ ਐਂ ਦੱਸ ਵੀ ਉਹ ਕਰਦੀ ਕੀ ਆ?
ਕਰਦੀ ਕੀ ਆ, ਸੜ ਗਈ।
ਨਹੀਂ ਨਹੀਂ, ਸੜੀ ਕਿਵੇਂ ਆ? ਮਤਲਬ ਕਿ ਪਹਿਲਾਂ ਫਿਊਲ ਆਇਆ ਜਾਂ ਤੂੰ ਐਟੋਮੈਟਿਕ ਛੱਡਿਆ ਜਾਂ ਸਟਾਰਟਰ ਨੱਪਿਆ, ਕਿਵੇਂ ਸੜੀ ਆ?
ਉਹ ਆਟੋਮੈਟਿਕ ਤੋਂ ਬਿਨਾਂ ਹੀ ਚਲਾਤੀ।
ਆਟੋਮੈਟਿਕ ਤੋਂ ਬਿਨਾਂ ਯਾਰ ਕਿਵੇਂ ਐ ਸੜਨ ਦਾ ਕਾਰਨ ਤਾਂ ਦੱਸ, ਫਿਊਜ਼ ਉਡਾਇਆ ਕੋਈ?
ਕਿਉਂ ਕਿ ਜਦੋਂ ਆਟੋਮੈਟਿਕ ਲਾਲ ਜਗਾਉਂਦਾ ਸੀ ਮੈਂ ਸਿੱਧੀ ਚਲਾਤੀ।
ਹੂੰ ਤੇ ਤੂੰ ਤਾਰਾਂ ਪੁੱਠੀਆਂ ਸਿੱਧੀਆਂ ਕਰਨੀਆਂ ਸੀ ਨਾ, ਮੈਨੂੰ ਫੋਨ ਮਾਰ ਕੇ ਪੁੱਛ ਲੈਂਦਾ, ਨੰਬਰ ਹੈ ਨਹੀਂ ਸੀ ਮੇਰਾ ਤੇਰੇ ਕੋਲੇ?
ਯਾਰ ਨੰਬਰ ਫੋਰਮੈਨ ਦਾ ਸੀ, ਤੇਰਾ ਨੰਬਰ ਹੈ ਨਹੀਂ ਸੀ, ਸੜ ਗਈ।
ਤੇ ਫੋਰਮੈਨ ਨੇ ਤੈਨੂੰ ਕਿਹਾ ਨਹੀਂ ਗਾ ਵੀ ਛੋਟਾ ਫੋਰਮੈਨ ਉੱਥੇ ਹੈਗਾ, ਦੁਕਾਨ ਤਾਂ ਉਹੀ ਸਾਂਭਦਾ ਹੁਣ।
ਯਾਰ ਮੈਨੂੰ ਮੈਂ ਤਾਂ ਦੁਕਾਨ ਤੇ ਹੀ ਅੱਜ ਆਇਆ, ਮੈਂ ਤਾਂ ਕੰਮ ਵੇਖ ਕੇ ਹੈਰਾਨ ਹੋਈ ਨਾ, ਕੰਮ ਬਹੁਤ ਆ ਤੁਹਾਡੇ ਕੋਲੇ ਦਾ ਯਾਰ।
ਤੂੰ ਐਂ ਦੱਸ ਮੈਨੂੰ ਵੀ ਇਦੋਂ ਪਹਿਲਾਂ ਜਦੋਂ ਬਾਈ ਹੁੰਦਾ ਸੀ ਆਪ ਇੰਨਾ ਕੰਮ ਸੀਗਾ?
ਨਹੀਂ ਵੀ ਕੰਮ ਤਾਂ
ਕੰਮ ਦਾ ਸਾਰਾ ਮੇਰੇ ਮੂੰਹ ਨੂੰ ਹੀ ਆਇਆ।
ਕੰਮ ਤਾਂ ਧੰਨ ਧੰਨ ਹੋਈ ਪਈ ਆ ਤੁਹਾਡੀ।
ਹਾਂ,
ਮੇਰੀ ਮੋਟਰ ਦਾ ਹੱਲ ਕਰੋ ਫਿਰ ਯਾਰ।
ਮੋਟਰ ਤੇਰੀ ਦਾ ਹੱਲ ਕਰ ਦਿੰਨੇ ਆ।
ਕਿਵੇਂ ਹੱਲ ਹੋਊ ਫਿਰ?
ਕਲੰਪ ਦਾ ਤੂੰ ਕੀ ਕਰਨਾ ਯਾਰ ਫਿਰ?
ਤੇ ਕਲੰਪ ਕੱਸ ਕੇ ਹੀ ਕੱਢਾਂਗੇ ਡਿਲੀਵਰੀ ਤੇ, ਹੋਰ ਕੀ ਕਸਾਂਗੇ?
ਨਹੀਂ ਨਹੀਂ ਯਾਰ, ਕਲੰਪ ਦਾ ਚੱਕਰ ਪਤਾ ਕੀ ਆ, ਕਲੰਪ ਤਾਂ ਆਹ ਪਿਆ ਵੀ ਆ, ਆ ਕੌਲਾ ਜਿਹਾ ਵੀ ਪਿਆ, ਦੇ ਤਾਂ ਤੈਨੂੰ ਮੈਂ ਸਾਰਾ ਕੁਝ ਹੀ ਦੇਵਾਂ ਤੇ ਪਰ ਇਹ ਤੈਨੂੰ ਦੇਣ ਦਾ ਫਾਇਦਾ ਨਹੀਂ।
ਆਹ ਤਾਂ ਤਿੰਨ ਦੀ ਡਿਲੀਵਰੀ ਵਾਲਾ ਯਾਰ।
ਚਾਰ ਦਾ ਤਾਂ ਕੋਈ ਮੰਗ ਕੇ ਲਗਿਆ ਵਾ ਫਿਰ, ਜਾਂ ਤੂੰ ਐਂ ਕਰ ਫਿਰ, ਹੱਲ ਤਾਂ ਮੇਰੇ ਕੋਲ ਹੈਗਾ, ਮੈਂ ਤੇਰਾ ਕਰ ਦਿੰਨਾ।
ਹਾਂ। ਦੱਸ ਫਿਰ, ਹੱਲ ਹੀ ਕਰਾਉਣਾ।
ਤੂੰ ਨਾ ਐਂ ਕਰ, ਬਿਜਲੀ ਵਾਲਿਆਂ ਕੋਲੇ ਜਾ ਤੇ ਭੱਜ ਕੇ ਲਾਸ ਲੈ ਕੇ ਆ, ਤੇ ਆਪਾਂ ਲਾਸ ਪਾ ਕੇ ਮੋਟਰ ਖਿੱਚ ਲਾਂਗੇ ਯਾਰ।
ਲਾਸਟ ਕੀ ਕਰਨੀ ਆ? ਜੱਦਾ ਮਿਸਤਰੀ ਦਾ ਤੈਨੂੰ ਕਿਹਨੇ ਆਖਿਆ ਮਸ਼ੀਨ?